ਕਿ ਆਪਾਂ Boota Mandi ਸ਼੍ਰੀ ਗੁਰੂ ਰਵਿਦਾਸ ਮੰਦਿਰ ਪਹੁੰਚ ਚੁੱਕੇ ਆਂਗੇ। ਹਾਂਜੀ, ਸਫ਼ਰ ਦੇ ਸਾਥੀਓ, ਹੁਣ ਆਪਾਂ ਪਹੁੰਚ ਚੁੱਕੇ ਆਂਗੇ ਸਿਟੀ Jalandhar ਦੇ ਵਿੱਚ, ਕਿਉਂਕਿ ਤੁਸੀਂ ਨੇ ਸਾਰਿਆਂ ਨੇ ਕਿਹਾ ਸੀ ਕਿ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਰਿਲੇਟਡ ਜਿੰਨੇ ਵੀ ਗੁਰੂ ਘਰ ਨੇ, ਮੰਦਿਰ ਨੇਗੇ, ਉਹਨਾਂ ਦਾ ਜ਼ਿੰਮਾ ਹੀ ਲੈ ਲਓ ਕਿ ਵੀਡੀਓ ਬਣਾਉਣੀ ਹੈਗੀ, ਹੈ ਨਾ ਜੀ। ਸੋ ਆਪਾਂ Jalandhar ਦੇ ਵਿੱਚ ਪਹੁੰਚ ਚੁੱਕੇ ਆਂਗੇ। Boota Mandi ਉੱਪਰ ਤੁਸੀਂ ਬੋਰਡ ਨੋਟ ਕਰ ਲਿਆ ਹੋਊਗਾ, ਆਪਾਂ ਪਹੁੰਚ ਚੁੱਕੇ ਆਂਗੇ ਤੇ ਟਾਈਮ ਦੇ ਨਾਲ ਹੀ ਪਹੁੰਚ ਗਏ ਸੀ। ਤੇ ਇਹ ਜਿਹੜਾ ਸ਼੍ਰੀ ਗੁਰੂ ਰਵਿਦਾਸ ਧਾਮ ਵੀ ਕਹਿ ਸਕਦੇ ਹਾਂ ਕਿ ਬਹੁਤ ਹੀ ਖੂਬਸੂਰਤ ਬਣਿਆ ਹੋਇਆ, ਬੜੇ ਬੜੇ ਕਲਾਕਾਰ ਇੱਥੇ ਆਉਂਦੇ ਨੇਗੇ ਤੇ ਇਹਦੀ ਖੂਬਸੂਰਤੀ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ ਹੂਬਹੂ ਕਿਸ ਤਰੀਕੇ ਦੇ ਨਾਲ ਇਹ ਬਣਿਆ ਹੋਇਆ ਹੈਗਾ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰੋਂ ਡਿਟੇਲ ਦੇ ਨਾਲ। ਸੋ ਤੁਸੀਂ ਕਿਤੇ ਨਹੀਂ ਜਾਣਾ ਹੈਗਾ, ਵੀਡੀਓ ਦੇ ਨਾਲ ਬਣੇ ਰਹਿਣਾ ਤੇ ਚੈਨਲ ਨੂੰ ਕਰ ਦੇਣਾਗਾ ਸਬਸਕ੍ਰਾਈਬ। ਹਾਂਜੀ, welcome back on our YouTube channel Fateh Vlog. ਤੇ ਪਿੱਛੇ ਤੁਸੀਂ ਦੇਖ ਰਹੇ ਹੋਗੇ ਕਿ ਆਪਾਂ Boota Mandi ਸ਼੍ਰੀ ਗੁਰੂ ਰਵਿਦਾਸ ਮੰਦਿਰ ਪਹੁੰਚ ਚੁੱਕੇ ਆਂਗੇ। ਸ਼ਾਇਦ ਮੇਰੀ ਆਵਾਜ਼ ਥੋੜੀ ਘੱਟ ਵਿਜ਼ੀਬਲ ਹੋਵੇ, ਸੋ ਮੈਂ ਬਾਕੀ ਦੀ ਵੀਡੀਓ ਸਾਰੀ ਨੋਇਜ਼ ਵਗੈਰਾ ਬੰਦ ਕਰਕੇ ਫੇਰ ਬੋਲੂੰਗੀ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ ਕਿ ਕਮੈਂਟ ਕਰਕੇ ਦੱਸਿਓ ਵਲੌਗ ਕਿਵੇਂ ਦਾ ਲੱਗਿਆ ਤੇ ਲਾਈਕ ਦਾ ਬਟਨ ਸਟਾਰਟਿੰਗ ਦੇ ਵਿੱਚ ਹੀ ਦਬਾ ਦਿਓ, ਕਿਉਂਕਿ ਵੀਡੀਓ ਸੱਚੀ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਹੀ ਹੈਗੀ। ਤੇ ਆ ਜਾਓ ਫਿਰ। ਹਾਂਜੀ, ਇਹ ਸ਼੍ਰੀ ਗੁਰੂ ਰਵਿਦਾਸ ਜੀ ਦਾ ਉਹ ਧਾਮ ਬਣਾਇਆ ਹੋਇਆ ਹੈਗਾ ਜਿੱਥੇ ਕਿ ਉਹਨਾਂ ਦੇ ਕੋਈ ਚਰਨ ਛੋਹ ਪ੍ਰਾਪਤ ਜਿਹੜੀ ਇਹ ਸਥਾਨ ਨਹੀਂ ਹੈਗਾ। ਪਰ ਕਹਿੰਦੇ ਹੁੰਦੇ ਨੇ ਜਿਹੜੇ ਸ਼ਰਧਾਲੂ ਹੁੰਦੇ ਨੇਗੇ ਉਹ ਇਸ ਚੀਜ਼ ਦੇ ਨਾਲ ਰਿਲੇਟ ਨਹੀਂ ਕਰਦੇ ਹੈਗੇ ਕਿ ਸਾਡੇ ਗੁਰੂ ਜੀਆਂ ਨੇ ਕਿੱਥੇ ਕਿੱਥੇ ਚਰਨ ਪਾਏ ਨੇ, ਕਿਉਂਕਿ ਸਾਨੂੰ ਕੋਈ ਸਥਾਨ ਪਤਾ ਹੀ ਨਹੀਂ ਹੈਗਾ ਪ੍ਰੋਪਰ, ਹੈ ਨਾ। ਕਈ ਥਾਵਾਂ 'ਤੇ ਤਾਂ ਸਾਡੇ ਚਲੋ ਹਿਸਟਰੀ ਦੇ ਨਾਲ ਜੁੜੇ ਹੋਏ ਨੇਗੇ, ਲਿਖਿਆ ਹੋਇਆ ਲਿਖਤ ਮਿਲਦੀ ਹੈ, ਪਰ ਕਈ ਥਾਵਾਂ 'ਤੇ ਨਹੀਂ ਮਿਲਦੀ ਹੈਗੀ। ਪਰ ਉਹ ਕਣ ਕਣ ਦੇ ਵਿੱਚ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਸੋ ਇਹ ਜਿਹੀ ਇੱਕ ਕਣ, ਇਹੋ ਜਿਹੀ ਧਰਤੀ ਸਾਨੂੰ ਮਿਲੀ ਹੈਗੀ ਜਿੱਥੇ ਕਿ ਹੂਬਹੂ ਉਹਨਾਂ ਨੇ ਐਵੇਂ ਪ੍ਰਗਟ ਕਰਤਾ ਕਿ ਇੱਥੇ ਪੱਕਾ ਹੀ ਗੁਰੂ ਜੀ ਆਏ ਨੇ, ਹੈ ਨਾ। ਤੁਸੀਂ ਦੇਖੋਗੇ ਅੰਦਰ ਪਹਿਲੀ ਗੱਲ ਤਾਂ ਸਫਾਈ ਇੰਨੀ ਮੇਨਟੇਨ ਕੀਤੀ ਗਈ ਸੀਗੀ, ਮਤਲਬ ਦੇਖ ਕੇ ਹੀ ਰੂਹ ਖੁਸ਼ ਹੁੰਦੀ ਸੀਗੀ ਕਿ ਇਹ ਬਾਕੀ ਕੋਈ ਧਾਮ ਦੇਖਣ ਵਾਲਾ ਗਾ, ਹੈ ਨਾ। ਅਤੇ ਵੈਸੇ ਤਾਂ ਆਪਾਂ ਤੁਹਾਨੂੰ ਸੱਚਖੰਡ ਬੱਲਾਂ ਵੀ ਲੈ ਕੇ ਜਾ ਚੁੱਕੇ ਆਂਗੇ, ਹੈ ਨਾ, ਉਹ ਵੀ ਇੱਕ ਐਵੇਂ ਦਾ ਧਾਮ ਹੈਗਾ, ਹੈ ਨਾ, ਕਿ ਦੇਖ ਕੇ ਭੁੱਖ ਲਹਿੰਦੀ ਹੈਗੀ। ਪਰ ਤੁਸੀਂ ਸੀਰੀਅਸਲੀ ਇੱਥੇ ਦੇਖੋਗੇ ਕਿ ਇੱਥੇ ਦੀ ਸਫਾਈ ਹੈ ਜਿਹੜੀ ਬਹੁਤ ਹੀ ਜ਼ਿਆਦਾ ਨਿਹਾਇਤ ਹੀ ਖੂਬਸੂਰਤ ਜਿਹੜੀ ਦੇਖਣ ਵਾਲੀ ਚੀਜ਼ ਬਣਾਈ ਗਈ ਹੈਗੀ, ਹੈ ਨਾ। ਪਹਿਲੀ ਗੱਲ ਤਾਂ ਇਹ ਹੈਗੀ ਕਿ ਜਦੋਂ ਵੀ ਕੋਈ ਗੁਰੂ ਘਰ ਬਣਦਾ ਹੈ ਨਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਦੇ ਉੱਪਰ, ਉੱਥੇ ਮਤਲਬ ਕਿ ਇੱਕ ਚੀਜ਼ ਹੁੰਦੀ ਹੈਗੀ ਕਿ ਉੱਥੇ ਦਾਨ ਦੇਣ ਵਾਲੇ ਬਹੁਤ ਘੱਟ ਹੁੰਦੇ ਨੇਗੇ, ਹੈ ਨਾ। ਮੈਨੂੰ ਨਹੀਂ ਪਤਾ ਇੱਥੇ ਕਿਵੇਂ ਦਾਨ ਕੀਤਾ ਹੋਇਆ, ਕਿਵੇਂ ਨਹੀਂ ਕੀਤਾ ਹੋਇਆ, ਪਰ ਮੈਂ ਤੁਹਾਨੂੰ ਜਦੋਂ ਦਿਖਾਊਂਗੀ ਨਾ, ਤੁਸੀਂ ਦੇਖ ਕੇ ਕਹਿਣਾ ਕਿ ਭੁੱਖ ਲਹਿੰਦੀ ਹੈਗੀ, ਹੈ ਨਾ। ਪਹਿਲਾਂ ਤਾਂ ਜਿਹੜੇ ਜਿੰਨੇ ਵੀ ਭਾਈ ਮੇਰੇ ਵੀਰ ਭਾਈ ਜੁੜੇ ਹੋਏ ਨੇ, ਉਹ ਸਾਰੇ ਆਰਤੀ ਨੂੰ ਚੰਗੀ ਤਰ੍ਹਾਂ ਪੜ੍ਹ ਲਓ, ਠੀਕ ਹੈ ਜੀ, ਚੰਗੀ ਤਰ੍ਹਾਂ ਜਪ ਲਓ, ਅਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਕਰਵਾਵਾਂਗੇ ਅੱਗੇ ਦੇ ਦਰਸ਼ਨ। ਅੱਗੇ ਦੇ ਦਰਸ਼ਨ ਕਰਵਾਉਣ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਪੂਰਾ ਇਹ ਹਾਲ ਹੈਗਾ, ਹੈ ਨਾ, ਫੁੱਲੀ ਏ ਸੀ ਹੈਗਾ ਅਤੇ ਲਾਈਟਿੰਗ ਦਾ ਪ੍ਰਬੰਧ ਬਹੁਤ ਹੀ ਵਧੀਆ ਕੀਤਾ ਗਿਆ ਗਾ। ਖਾਸ ਕਰਕੇ ਜਦੋਂ ਅਸੀਂ ਐਂਟਰੀ 'ਤੇ ਪਹੁੰਚੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਵੀਡੀਓ ਬਣਾਉਣ ਦੇ ਮਕਸਦ ਨਾਲ ਆਏ ਨੇਗੇ। ਸੋ ਉਹਨਾਂ ਨੇ ਸਾਰੀਆਂ ਜਿੰਨੀਆਂ ਵੀ ਲਾਈਟਾਂ ਸੀਗੀਆਂ ਉਹ ਔਨ ਕਰ ਦਿੱਤੀਆਂ ਸੀਗੀਆਂ। ਉਹਨਾਂ ਨੇ ਕਿਹਾ ਕਿ ਤੁਸੀਂ ਬਿਲਕੁਲ ਪਿਆਰ ਨਾਲ ਸਾਰੀ ਜਿੰਨੀ ਵੀ ਵੀਡੀਓ ਹੈਗੀ ਟੋਟਲੀ ਬਣਾ ਕੇ ਲੈ ਕੇ ਜਾਓ, ਸਾਨੂੰ ਇਸ ਚੀਜ਼ 'ਤੇ ਕੋਈ ਇਤਰਾਜ਼ ਨਹੀਂ ਹੈਗਾ, ਹੈ ਨਾ। ਸੋ ਇਹ ਇਸ ਦਾ ਇੱਕ ਕਾਰਨ ਜਿਹੜਾ ਵਧੀਆ ਵੀਡੀਓ ਬਣੀ ਹੈ, ਇਸਦਾ ਇੱਕ ਕਾਰਨ ਇਹ ਵੀ ਆ ਕਿ ਜਿਹੜੇ ਪ੍ਰਬੰਧਕ ਨੇ ਉਹ ਪੂਰਾ ਸਹਿਯੋਗ ਦਿੰਦੇ ਨੇ, ਪੂਰਾ ਸਾਥ ਦਿੰਦੇ ਨੇ। ਇਹ ਵੀਡੀਓ ਤਾਂ ਹੈਗੀ ਆ ਲਾਈਟਾਂ ਔਨ ਹੋਣ ਤੋਂ ਪਹਿਲਾਂ ਦੀ, ਅਤੇ ਜਦੋਂ ਲਾਈਟਾਂ ਔਨ ਹੋ ਜਾਣਗੀਆਂ ਤਾਂ ਇਹਨੂੰ ਹੋਰ ਵੀ ਚਾਰ ਚੰਨ ਲੱਗ ਜਾਣਗੇ, ਹੈ ਨਾ। ਅਤੇ ਇੱਕ ਚੀਜ਼ ਹੋਰ, ਮਤਲਬ ਜ਼ਿਆਦਾਤਰ ਇਹ ਹੁੰਦਾ ਕਿ ਜਿੱਥੇ ਮੂਰਤੀ ਸਥਾਪਿਤ ਆ ਉੱਥੇ ਮਹਾਰਾਜ ਦਾ ਸਰੂਪ ਨਹੀਂ ਹੋ ਸਕਦਾ ਹੈਗਾ, ਹੈ ਨਾ। ਅਤੇ ਇੱਥੇ ਵਾਕਈ ਉਹ ਚੀਜ਼ਾਂ ਦੇਖਣ ਨੂੰ ਮਿਲੀਆਂ ਨੇਗੀਆਂ ਕਿ ਲੋਕਾਂ ਦੀ ਸ਼ਰਧਾ ਹੀ ਇੰਨੀ ਸੀਗੀ, ਹੈ ਨਾ, ਕਿ ਮਤਲਬ ਹਰ ਇੱਕ ਚੀਜ਼ ਤੁਹਾਨੂੰ ਹਰ ਇੱਕ ਚੀਜ਼ ਢੰਗ ਦੇ ਨਾਲ ਮਿਲੂਗੀ। ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਵੀ ਧਰਮ ਦੀ ਕੋਈ ਬੇਅਦਬੀ ਕੀਤੀ ਜਾ ਰਹੀ ਹੈ ਜਾਂ ਕੋਈ ਵੀ ਹੈਗਾ, ਹੈ ਨਾ, ਤੁਸੀਂ ਇਹ ਚੀਜ਼ ਨਹੀਂ ਕਹਿ ਸਕਦੇ ਹੈਗੇ। ਅਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ ਕਿ ਇੱਥੇ ਜਿਹੜੇ ਜਿੰਨੇ ਵੀ ਕੀਰਤਨੀਏ ਨੇਗੇ, ਹੈ ਨਾ, ਪਾਠੀ ਨੇਗੇ, ਉਹ ਸਾਰੇ ਪ੍ਰੋਪਰ ਹਰ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮਤਲਬ ਸਾਰਾ ਜਿਹੜਾ ਕੰਮ ਆ ਉਹ ਸੰਪੂਰਨ ਕਰਦੇ ਨੇ। ਇਸ ਸਾਈਡ ਜਿਹੜੇ ਨੇਗੇ ਕੀਰਤਨੀਏ ਬੈਠਦੇ ਨੇਗੇ, ਤੁਸੀਂ ਦੇਖ ਰਹੇ ਹੋਗੇ ਸਾਹਮਣੇ ਪਾਠੀ ਸਾਹਿਬਾਨ ਬੈਠਦੇ ਨੇਗੇ। ਅਤੇ ਇੱਧਰ ਜਦੋਂ ਕੋਈ ਸਮਾਗਮ ਹੁੰਦਾ ਉਹਦੀ ਸਾਰੀ ਪ੍ਰਬੰਧ ਕੀਤਾ ਗਿਆ ਗਾ, ਹੈ ਨਾ ਜੀ, ਤਾਂ ਕਿ ਜਿਹੜੀ ਲੋਕਾਂ ਨੂੰ ਸਪੀਚ ਆ ਉਹ ਚੰਗੀ ਤਰ੍ਹਾਂ ਮਿਲ ਸਕੇ, ਹੈ ਨਾ। ਤੁਸੀਂ ਜ਼ਿਆਦਾਤਰ ਦੇਖਿਆ ਹੋਊਗਾ ਕਿ ਕਿੰਨੇ ਹੀ ਕਲਾਕਾਰ Boota Mandi ਦੇ ਇਸ ਗੁਰੂ ਘਰ ਦੇ ਵਿੱਚ ਪਹੁੰਚ ਚੁੱਕੇ ਨੇਗੇ, ਕਿੰਨੇ ਹੀ ਪਹੁੰਚੇ ਨੇਗੇ, ਹੈ ਨਾ, ਸ਼ਖਸੀਅਤਾਂ ਬਹੁਤ ਵਧੀਆ ਵਧੀਆ। ਅਤੇ ਇਹ ਚੀਜ਼ ਵੀ ਇੱਥੇ ਦੇਖਣ ਨੂੰ ਮਿਲੀ ਸੀਗੀ, ਕਿਉਂਕਿ ਜਦੋਂ ਅਸੀਂ ਪ੍ਰਬੰਧਕਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇੱਥੇ ਵੱਡੇ ਵੱਡੇ ਕਲਾਕਾਰ ਆਉਂਦੇ ਨੇਗੇ। ਤੁਸੀਂ ਲਾਈਟਾਂ ਦਾ ਹੁਣ ਦੇਖ ਸਕਦੇ ਹੋਗੇ, ਵਾਕਈ ਚਾਰ ਚੰਨ ਲਗਾ ਦਿੱਤੇ ਨੇਗੇ, ਹੈ ਨਾ। ਭਾਜੀ ਹੋਰਾਂ ਨੇ ਮਤਲਬ ਸਾਨੂੰ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਹੈਗਾ, ਪਹਿਲਾਂ ਹੀ ਸਾਰੀ ਲਾਈਟਿੰਗ ਦਾ ਪ੍ਰਬੰਧ ਕਰ ਦਿੱਤਾ ਸੀਗਾ ਅਤੇ ਮੈਨੂੰ ਇਹ ਬੜਾ ਵਧੀਆ ਲੱਗਿਆ। ਹਜੇ ਅਸੀਂ ਅੱਗੇ ਜਾਣਾ ਸੀਗਾ, ਕਿਉਂਕਿ ਤੁਹਾਡੇ ਸਾਰਿਆਂ ਦੀ ਰਿਕੁਐਸਟ ਆ ਰਹੀ ਹੈਗੀ ਕਿ ਸੱਚਖੰਡ ਬੱਲਾਂ ਦੇ ਉੱਪਰ ਜਿਹੜੀ ਵੀਡੀਓ ਆ ਬਣਾਈ ਜਾਵੇ, ਹੈ ਨਾ, ਅਤੇ ਉਹ ਆਪਾਂ ਜ਼ਰੂਰ ਧਿਆਨ ਰੱਖਾਂਗੇ ਅਤੇ ਉੱਥੇ ਵੀ ਆਪਾਂ ਚੱਲਾਂਗੇ, ਹੈ ਨਾ, ਉੱਥੇ ਜਾਣਾ ਗਾ। ਸਾਡਾ ਸੈਕਿੰਡ ਜਿਹੜੀ ਹੈਗੀ ਮੰਜ਼ਿਲ ਉਹੀ ਰਹੂਗੀ। ਪਰ ਇੱਥੇ ਨਾ ਇੱਕ jalandhar ਦੇ ਵਿੱਚ ਹੀ ਕਹਿੰਦੇ ਨੇ ਕਿ ਅੱਗੇ ਇੱਕ ਹੋਰ Boota Mandi ਦੇ ਵਿੱਚ ਹੀ ਗੁਰੂ ਘਰ ਬਣਿਆ ਹੋਇਆ ਹੈਗਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਦੇ ਉੱਪਰ, ਠੀਕ ਹੈ ਜੀ। ਆਪਾਂ ਉੱਥੇ ਵੀ ਜਾ ਕੇ ਆਉਣਾ ਗਾ। ਅਤੇ ਤੁਸੀਂ ਇਹ ਝੰਡਾ ਝੂਲਦਾ ਦੇਖ ਰਹੇ ਹੋ, ਨਿਸ਼ਾਨ ਝੂਲਦਾ ਦੇਖ ਰਹੇ ਹੋਗੇ, ਠੀਕ ਹੈ ਜੀ, ਹਰ ਕਾ ਨਿਸ਼ਾਨ ਝੂਲਦਾ ਦੇਖ ਰਹੇ ਹੋਗੇ ਤੁਸੀਂ। ਅਤੇ ਮੈਂ ਇੱਕ ਚੀਜ਼ ਹੋਰ ਦੱਸਦੀ ਹਾਂ ਕਿ ਸੰਤ ਨਿਰੰਜਨ ਦਾਸ ਜੀ ਹੋਏ ਨੇ ਜਿਹੜੇ ਮਹਾਰਾਜ, ਉਹਨਾਂ ਦੀ ਸਾਡੇ ਧਰਮ ਨੂੰ ਮਤਲਬ ਬਹੁਤ ਵੱਡੀ ਦੇਣ ਆਗੀ ਕਿ ਉਹਨਾਂ ਨੇ ਇਸ ਸਾਡੀ ਜਿਹੜੀ ਹੋਂਦ ਆ ਗਈ ਉਹਨੂੰ ਸੰਭਾਲ ਕੇ ਰੱਖਿਆ ਹੋਇਆ, ਠੀਕ ਹੈ ਜੀ। ਕਿਉਂਕਿ ਪਤਾ ਹੀ ਨਹੀਂ ਕਿੰਨੇ ਕੁ ਨੀਂਹ ਪੱਥਰ ਨੇ ਜਿਹੜੇ ਉਹਨਾਂ ਦੇ ਦੁਆਰਾ ਸਥਾਪਿਤ ਕੀਤੇ ਗਏ ਨੇ, ਕਿੰਨੇ ਕੁ ਨੀਂਹ ਪੱਥਰ ਰੱਖੇ ਗਏ ਨੇਗੇ। ਸੋ ਇਹ ਵੀ ਉਹਨਾਂ ਦਾ ਨੀਂਹ ਪੱਥਰ ਜਿਹੜਾ ਹੈ ਰੱਖਿਆ ਗਿਆ ਗਾ ਇੱਥੇ। ਅਤੇ ਇਹ ਕਿਊ ਆਰ ਕੋਡ ਹੈਗਾ, ਜਿਹਦਾ ਮਤਲਬ ਕਿ ਤੁਸੀਂ ਯੂਜ਼ ਕਰਕੇ ਸੇਵਾ ਦੇ ਵਿੱਚ ਆਪਣਾ ਹਿੱਸਾ ਯੋਗਦਾਨ ਗੁਪਤੋ ਗੁਪਤੀ ਪਾ ਸਕਦੇ ਹੋ, ਠੀਕ ਹੈ ਜੀ। ਮਤਲਬ ਕਿ ਤੁਹਾਨੂੰ ਕਈ ਲੋਕ ਇਸ ਚੀਜ਼ ਤੋਂ ਇਤਰਾਜ਼ ਕਰਦੇ ਨੇ ਕਿ ਮੈਂ ਦੱਸਣਾ ਨਹੀਂ ਚਾਹੁੰਦਾ ਹੈਗਾ, ਜਿਵੇਂ ਕਿਸੇ ਨੂੰ ਪਤਾ ਨਹੀਂ ਲੱਗੇ ਮੈਂ ਦਾਨ ਕੀਤਾ ਹੈਗਾ। ਸੋ ਤੁਸੀਂ ਆਰਾਮ ਨਾਲ ਆਪਣਾ ਦਾਨ ਆ ਜਿਹੜਾ ਉਹ ਆਪਦੀ ਸ਼ਰਧਾ ਮੁਤਾਬਕ ਇੱਥੇ ਪਾ ਸਕਦੇ ਹੋ, ਠੀਕ ਹੈ ਜੀ। ਕੋਈ ਸ਼ਰਤ ਨਹੀਂ ਲੱਗੀ ਹੋਈ ਕਿ ਇੰਨਾ ਹੀ ਕਰਨਾ, ਇੰਨਾ ਕਰਨਾ, ਜਿੰਨਾ ਵੀ ਤੁਹਾਡਾ ਮਨ ਕਰਦਾ ਗਾ, ਠੀਕ ਹੈ ਜੀ। ਉਸ ਤੋਂ ਇਲਾਵਾ ਮੈਂ ਇਹ ਚੀਜ਼ ਦੱਸ ਦਿਆਂ ਕਿ ਇੱਥੇ ਜੋੜੇ ਉਤਾਰਨ ਦੀ ਜਿਹੜੇ ਲਈ ਸਟੈਂਡ ਰੱਖਿਆ ਗਿਆ ਗਾ, ਠੀਕ ਹੈ ਜੀ। ਵੈਸੇ ਮੈਨੂੰ ਪਹਿਲਾਂ ਪਤਾ ਨਹੀਂ ਲੱਗਿਆ, ਮੈਂ ਬਾਹਰ ਹੀ ਉਤਾਰਤੇ ਸੀਗੇ ਜੁੱਤੇ ਗੱਡੀ ਦੇ ਵਿੱਚ ਹੀ। ਸੋ ਇਹ ਮੈਂ ਤੁਹਾਨੂੰ ਦਿਖਾ ਦਿਆਂ ਕਿ ਬਿਲਕੁਲ ਹੀ ਰੋਡ ਦੇ ਉੱਪਰ ਹੈਗਾ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਆਪਾਂ ਨੇ ਜਿਹੜੀ ਬਾਹਰੀ ਦਿੱਖ ਆ ਗਈ ਉਹਨੂੰ ਸਾਰੀ ਨੂੰ ਕੈਮਰੇ ਦੇ ਵਿੱਚ ਕੈਪਚਰ ਕੀਤਾ ਗਾ। ਜੇ ਤੁਸੀਂ ਦੇਖ ਰਹੇ ਹੋਗੇ ਵਾਕਈ ਬਹੁਤ ਸੋਹਣਾ। ਕਈ ਵਾਰੀ ਨਾ ਇੱਕ ਚੀਜ਼ ਹੋਰ ਹੈ ਨਾ, ਸ਼ਬਦਾਂ ਦੀ ਕਈ ਵਾਰ ਇੱਧਰ ਉੱਧਰ ਹੋ ਜਾਂਦੀ ਹੈ, ਊਚ ਨੀਚ ਹੋ ਜਾਂਦੀ ਹੈ ਭਰਾਵੋ, ਉਹਦੇ ਕਰਕੇ ਥੋੜ੍ਹੀ ਜਿਹੀ ਮਾਫੀ ਦੇ ਦਿਆ ਕਰੋ। ਮੈਂ ਵੀ ਕੋਈ ਬਾ ਬਹੁਤਾ ਵੱਡਾ ਵਿਦਵਾਨ ਨਹੀਂ, ਤੁਹਾਡੇ ਵਰਗਾ ਆਮ ਇਨਸਾਨ ਹੀ ਆ, ਹੈ ਨਾ। ਸੋ ਜ਼ਿਆਦਾ ਗੱਲ ਨੂੰ ਚੱਕਿਆ ਨਾ ਕਰੋ ਕਿ ਤੁਸੀਂ ਬੀਬਾ ਜੀ ਆਹ ਕਿਹਾ, ਤੁਸੀਂ ਇੱਦਾਂ ਕਿਹਾ। ਇਨਸਾਨ ਆ ਭਾਈ, ਗਲਤੀਆਂ ਦੇ ਪ ਪੁਤਲੇ ਆਂਗੇ, ਸੋ ਗਲਤੀਆਂ ਹੋ ਜਾਂਦੀਆਂ ਨੇਗੀਆਂ। ਅਤੇ ਬਸ ਇਹ ਚੀਜ਼ ਕਰਿਆ ਕਰੋ ਕਿ ਨੌਲੇਜ ਦੀ ਜਿਹੜੀ ਚੀਜ਼ ਹੈਗੀ ਉਹਨੂੰ ਗੇਨ ਕਰਿਆ ਕਰੋ ਅਤੇ ਮਾੜੀਆਂ ਮੋਟੀਆਂ ਨਿੱਕੀਆਂ ਮੋਟੀਆਂ ਜਿਹੜੀਆਂ ਗਲਤੀਆਂ ਨੇਗੀਆਂ ਉਹਨਾਂ ਨੂੰ ਇਗਨੋਰ ਕਰਿਆ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਿਆਰ ਦਿਓ, ਸਪੋਰਟ ਕਰਿਓ, ਠੀਕ ਹੈ ਜੀ। ਅਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ। ਅਤੇ ਕੋਸ਼ਿਸ਼ ਕਰਿਓ ਕਿ ਆਪਣੇ ਫਰੈਂਡਸ ਨਾਲ, ਭਾਈਚਾਰੇ ਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਹੈ ਨਾ, ਤਾਂ ਕਿ ਇਹ ਜਿਸ ਵੀ ਇਨਸਾਨ ਤੱਕ ਇਹ ਵੀਡੀਓ ਨਹੀਂ ਪਹੁੰਚੀ ਉਹਦੇ ਤੱਕ ਪਹੁੰਚ ਜਾਵੇ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। So keep watching Fateh vlog. Next ਫੇਰ ਕਹਿ ਰਹੀ ਹਾਂ, Fateh ਵਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਦਾ ਬਟਨ ਦਬਾ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਰਿਹਾ। ਸੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, ਜੈ ਗੁਰੂਦੇਵ, ਧੰਨ ਗੁਰੂਦੇਵ। ਸੋ ਜੀ ਮਿਲਦੇ ਹਾਂ ਫਿਰ।
ਰੱਬ ਰਵਿਦਾਸ ਚ ਫਰਕ ਨ ਕੋਈ। ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ। ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ। ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ। ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ। ਰੱਬ ਰਵਿਦਾਸ ਚ ਫਰਕ ਨਾ ਕੋਈ, ਰੱਬ ਰਵਿਦਾਸ ਚ ਫਰਕ ਨਾ ਕੋਈ। ਰੱਬ ਹਰ ਦਿਲ ਵਿੱਚ ਰਹਿੰਦਾ। ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ। ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ। ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ।